ਰਾਤ ਬਿਮਾਰੀ ਜੰਗਲ ਦੀ ਅੱਗ ਵਾਂਗੂ ਫੈਲ ਰਹੀ ਹੈ 슈ਗਰ ਦੀ ਆਪਾਂ ਉਸ ਤੇ ਗੱਲ ਕਰਾਂਗੇ ਪੇਸ਼ੜਦੀ ਆ ਕਿਡਨੀਆਂ ਖਰਾਬ ਹੋ ਜਾਂਦੀਆਂ ਲੀਵਰ ਦੀ ਪ੍ਰੋਬਲਮ ਆ ਜਾਂਦੀ ਆ ਅੱਖਾਂ ਦੀ ਪ੍ਰੋਬਲਮ ਆਉਂਦੀ ਗੈਂਗਰੀਨ ਹੋ ਜਾਂਦੀ ਹੈ ਨਾ ਇਸ ਤੇ ਅਸੀਂ ਕਾਫੀ ਸਮੇਂ ਤੋਂ ਕੰਮ ਕਰ ਰਹੇ ਸੀਗੇ ਉਹ ਖਰਾਕ ਤਿਆਰ ਕੀਤੀ ਜਿਹੜੀ ਬੋਡੀ ਨੂੰ ਜ਼ਰੂਰਤ ਹੈ ਸ਼ੂਗਰ ਦੀ ਜੋ ਦਵਾਈ ਆ ਜਿਹੜੀ 24 ਘੰਟੇ ਦੇ ਵਿੱਚ ਵਿੱਚ ਸ਼ੂਗਰ ਨੂੰ ਕੰਟਰੋਲ ਕਰਦੀ ਆ ਕਿ ਕਰਾ ਸ਼ੂਗਰ ਦੇ ਮਰੀਜ਼ਾਂ ਨੂੰ ਸ਼ੂਗਰ ਮੈਨੇਜ ਕਰਨ ਲਈ ਉਹਨਾਂ ਨੂੰ ਕੁਦਰਤੀ ਖੁਰਾਕ ਦਿੱਤੀ ਜਾਵੇ ਜੋ ਬਾਡੀ ਨੂੰ ਲੋਡ ਆ ਤੇ ਫਿਰ ਉਹਨਾਂ ਨੂੰ ਬਾਹਰ ਲਿਆਂ ਦਵਾਈਆਂ ਖਾਣ ਦੀ ਲੋੜ ਨਹੀਂ ਪਊਗੀ ਤਾਂ ਆਪਾਂ ਜੀਨੈਕਸ 94 ਦੀ ਮੈਨੂਫੈਕਚਰਿੰਗ ਦੇ ਵਿੱਚ ਕਾਨਪੁਰ ਦੇ ਵਿੱਚ ਤਿਆਰ ਹੋ ਗਈ ਹੈ ਔਰ ਪੂਰੇ ਭਾਰਤ ਦੇ ਵਿੱਚ ਤਕਰੀਬਨ ਜਾ ਰਹੀ ਦੇਸ਼ਾਂ ਦੇਸ਼ਾਂ ਵਿੱਚ ਵੀ ਜਾ ਰਹੀ ਆ ਪੰਜਾਬ ਦੇ ਵਿੱਚ ਵੀ ਪੰਜ ਸਟੋਰ ਆਪਣੇ ਖੁੱਲ ਚੁੱਕੇ ਆ ਅਗਤੇ ਤੁਸੀਂ ਦੇਖ ਰਹੇ ਹੋ ਨਿਊਜ਼ ਪੰਜਾਬ ਦੀ ਚੈਨਲ ਮੈਂ ਵੀਤ ਪਾਲ ਕੌਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਈ ਦੇ ਨਵੇਂ-ਨਵੇਂ ਚਿਹਰਿਆਂ ਦੇ ਨਾਲ ਅਸੀਂ ਤੁਹਾਨੂੰ ਰੂਬਰੂ ਕਰਾਉਂਦੇ ਰਹਿੰਦੇ ਹਾਂ ਸੋ ਤਿੰਨ ਕ ਮਹੀਨੇ ਪਹਿਲਾਂ ਵੀ ਭਾਈ ਸੁਖਦੇਵ ਸਿੰਘ ਜੀ ਸਾਡੇ ਸਟੂਡੀਓ ਤੇ ਪਹੁੰਚੇ ਸੀ ਅਤੇ ਉਹਨਾਂ ਨੇ ਸਾਡੇ ਦਰਸ਼ਕਾਂ ਨੂੰ ਆਯੁਰਵੈਦਿਕ ਦਵਾਈਆਂ ਬਾਰੇ ਜਾਣਕਾਰੀ ਦਿੱਤੀ ਸੀ ਸੋ ਅੱਜ ਫਿਰ ਤੋਂ ਭਾਈ ਸਾਹਿਬ ਸਾਡੇ ਸਟੂਡੀਓ ਤੇ ਆਏ ਭਾਈ ਸਾਹਿਬ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸੋ ਅਸੀਂ ਅੱਜ ਫਿਰ ਤੋਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਵਧੀਆ ਜਿਹੀ ਆਯੁਰਵੈਦਿਕ ਦਵਾਈ ਬਾਰੇ ਜਾਣਕਾਰੀ ਦਿਓ ਜੀ ਬਿਲਕੁਕੁਲ ਸਭ ਤੋਂ ਪਹਿਲਾਂ ਆ ਪੂਰੇ ਪੰਜਾਬ ਪੰਜਾਬ ਵਾਸੀਆਂ ਨੂੰ ਫਤਿਹ ਬੁਲਾਉਂਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਵਕਈ ਤਨਵੀਨ ਨੇ ਬਾਦ ਅੱਜ ਦੁਬਾਰਾ ਸਟੂਡੀਓ ਤੇ ਬੈਠਣ ਦਾ ਮੌਕਾ ਮਿਲਿਆ ਤਾਂ ਅਕਸਰ ਗੱਲਬਾਤ ਹੁੰਦੀ ਰਹਦੀ ਜਗਰਾ ਸਿੰਘ ਹੁਣਾਂ ਨਾਲ ਵੀ ਤਨਵੀਨ ਨੇ ਪਹਿਲਾਂ ਜਦੋਂ ਆਈ ਸੀ ਅਸੀਂ ਕਾਨਪੁਰ ਤੋਂ ਉੱਤਰ ਪ੍ਰਦੇਸ਼ ਦੇ ਵਿੱਚ ਆਪਣੀ ਮੈਨੂਫੈਕਚਰਿੰਗ ਤਾਂ ਜਗਰਾਸ ਸਿੰਘ ਉਹਨਾਂ ਨੇ ਕਿਹਾ ਸੀ ਵੀ ਭਾਈ ਸਾਹਿਬ ਜੇ ਇਹਨੂੰ ਪੰਜਾਬ ਦੇ ਵਿੱਚ ਵੀ ਤੁਸੀਂ ਲੋਕਾਂ ਤੱਕ ਸਨੇਹਾ ਪਹਚਾਓ ਕਿਉਂਕਿ ਮੈਨੂਫੈਕਚਰਿੰਗ ਤੁਹਾਡੀ ਆਯੁਰਵੈਦਿਕ ਦਵਾਈਆਂ ਦੀ ਆ ਤੇ ਰਿਜ਼ਲਟ ਵੀ ਬਹੁਤ ਵਧੀਆ ਹੁੰਦੇ ਆ ਅਸੀਂ ਜੋ ਸਨੇਹਾ ਦਿੱਤਾ ਸੀ ਪੰਜਾਬ ਦੇ ਲੋਕਾਂ ਨੂੰ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆਪਣੇ 5 ਸਟੋਰ ਖੁੱਲ ਚੁੱਕੇ ਆ ਸਟੋਰਾਂ ਬਾਰੇ ਉਸ ਦਿਨ ਦੱਸਿਆ ਸੀ ਤੇ ਅੱਜ ਦਾ ਜਿਹੜਾ ਆਪਣਾ ਟੌਪਿਕ ਆ ਜਿਹੜੀ ਨਾਮਰਾਤ ਬਿਮਾਰੀ ਜੰਗਲ ਦੀ ਅੱਗ ਵਾਂਗੂ ਫੈਲ ਰਹੀ ਹੈ 슈ਗਰ ਦੀ ਆਪਾਂ ਉਸ ਤੇ ਗੱਲ ਕਰਾਂਗੇ ਪਾਈ ਸਾਹਿਬ ਹੁਣਾਂ ਦਾ ਕਹਿਣਾ ਇਹੀ ਸੀ ਜਗਰਾ ਸਿੰਘ ਹੁਣਾਂ ਦਾ ਕਿ ਕਿਸੇ ਨਾ ਕਿਸੇ ਉਸ ਬਿਮਾਰੀ ਬਾਰੇ ਤੁਸੀਂ ਜ਼ਰੂਰ ਜਾਣਕਾਰੀ ਦਿਓ ਜਿਸ ਦੇ ਵਿੱਚ ਲੋਕ ਬਹੁਤ ਜ਼ਿਆਦਾ ਗ੍ਰਸਤ ਆ ਤੇ ਜੇ 슈ਗਰ ਦੀ ਗੱਲ ਕਰੀਏ ਤਾਂ ਹਰ ਤੀਜੇ ਘਰ ਦੇ ਵਿੱਚ 슈ਗਰ ਦਾ ਪੇਸ਼ੈਂਟ ਆ ਹਾਂਜੀ ਬਿਲਕੁਲ ਤੇ ਦੂਜੀ ਗੱਲ ਇਹ ਆ ਕਿ 슈ਗਰ ਨੂੰ ਕੰਟਰੋਲ ਕਰਨ ਵਾਸਤੇ ਲੋਕ ਜਿਹੜੀਆਂ ਦਵਾਈਆਂ ਦੀ ਵਰਤੋਂ ਕਰ ਰਹੇ ਆ 슈ਗਰ ਨੂੰ ਮੈਨੇਜ ਕਰਨ ਵਾਸਤੇ ਜਿਹੜੀ ਟੈਬਲੇਟ ਜਾਂ ਇਨਸੁਲਿਨ ਵਗੈਰਾ ਬਾਹਰ ਤੋਂ ਲੈ ਰਹੇ ਆ ਤਾਂ ਇਹ ਲੋਕੋ ਇਹ ਨਹੀਂ ਜਾਣਦੇ ਕਿ ਉਹਦੇ ਨਾਲ ਬਾਡੀ ਦੇ ਹੋਰ ਵੀ ਆਰਗਾਨ ਖਰਾਬ ਹੋ ਰਹੇ ਆ। ਹਾਂਜੀ। ਸ਼ੂਗਰ ਦੇ ਪੇਛੜ ਦੀ ਜਾਂ ਕਿਡਨੀਆਂ ਖਰਾਬ ਹੋ ਜਾਂਦੀਆਂ, ਲੀਵਰ ਦੀ ਪ੍ਰੋਬਲਮ ਆ ਜਾਂਦੀ ਆ, ਅੱਖਾਂ ਦੀ ਪ੍ਰੋਬਲਮ ਆਉਂਦੀ, ਗੈਂਗਰੀਨ ਹੋ ਜਾਂਦੀ ਹੈ ਨਾ। ਹਾਂਜੀ। ਇਸ ਤੇ ਅਸੀਂ ਕਾਫੀ ਸਮੇਂ ਤੋਂ ਕੰਮ ਕਰ ਰਹੇ ਸੀਗੇ ਕਿਉਂਕਿ ਟੋਟਲ ਸਾਡਾ ਜਿਹੜਾ ਕੰਮ ਆ ਆਰਗੈਨਿਕ ਤੇ ਆਯੁਰਵੇਦਿਕ ਪ੍ਰੋਡਕਟਾਂ ਤੇ ਹੀ ਆ। ਸਾਰੀਆਂ ਹੀ ਘਰ ਦੇ ਵਿੱਚ ਵਰਤਨ ਵਾਲੀਆਂ ਜਿਹੜੀਆਂ ਜ਼ਹਿਰ ਮੁਕਤ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਰਤਨ ਵਾਲੀਆਂ ਚੀਜ਼ਾਂ ਅਸੀਂ ਤਿਆਰ ਕਰ ਰਹੇ ਹਾਂ ਸ਼ੂਗਰ ਤੇ ਕੰਮ ਚੱਲ ਰਿਹਾ ਸੀ ਅਸੀਂ ਜਿਸ ਸਿੱਟੇ ਤੇ ਪਹੁੰਚਿਆ ਕਿ ਜੇ ਪ੍ਰਮਾਤਮਾ ਨੇ ਇੱਕ ਸਰੀਰ ਨੂੰ 100 ਸਾਲ ਦੀ ਉਮਰ ਦਿੱਤੀ ਆ ਤੇ ਇਹਦਾ ਮਤਲਬ ਇਹ ਕਿ ਜਿਹੜੀ ਤੁਹਾਡੀ ਬਾਡੀ ਦੇ ਵਿੱਚ ਆਰਗਾਨ ਆ ਉਹਦੀ ਵੀ ਉਮਰ ਉਨੀ ਹੋਣੀ ਹੋਊਗੀ ਤੁਹਾਡੀਆਂ ਅੱਖਾਂ ਦੀ ਉਮਰ 100 ਸਾਲ ਹੋਣੀ ਚਾਹੀਦੀ ਆ ਤੁਹਾਡੀਆਂ ਕਿਡਨੀਆਂ ਦੀ ਵੀ 100 ਸਾਲ ਹੋਣੀ ਚਾਹੀਦੀ ਤੇ ਲੀਵਰ ਦੀ ਤੇ ਫਿਰ ਇਹ ਕਿਵੇਂ ਹੁੰਦਾ ਵੀ ਜੇ ਸਰੀਰ ਦਾ ਕੋਈ ਅੰਗ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਅਸੀਂ ਉਹਨੂੰ ਠੀਕ ਕਰਨ ਦੀ ਬਜਾਏ ਬਾਹਰ ਤੋਂ ਆਰਟੀਫੀਸ਼ੀਅਲ ਤਰੀਕੇ ਦੇ ਨਾਲ ਉਹਦੀ ਜਿਹੜੀ ਜ਼ਰੂਰਤਾਂ ਪੂਰੀ ਕਰਨੀ ਸ਼ੁਰੂ ਕਰ ਦਿੰਦੇ ਆ ਜਿਵੇਂ ਸ਼ੂਗਰ ਦੀ ਗੱਲ ਕਰ ਲੈਨੇ ਆ ਲੋਕ ਇਨਸੂਲਿਨ ਬਾਹਰ ਤੋਂ ਲੈ ਰਹੇ ਆ ਟੈਬਲੇਟ ਖਾ ਰਹੇ ਆ ਹਾਲਾਂਕਿ ਇਨਸੂਲਿਨ ਬਣਾਉਣ ਦਾ ਕੰਮ ਪੈਨਕ੍ਰੀਆਜ਼ ਦਾ ਹੁੰਦਾ ਬੋਡੀ ਦੇ ਵਿੱਚ ਉਹਦੀ ਰਿਪੇਅਰ ਕਰਨ ਦੀ ਬਜਾਏ ਆਰਟੀਫੀਸ਼ੀਅਲ ਤਰੀਕੇ ਦੇ ਨਾਲ ਬਾਹਰ ਤੋਂ ਇਨਸੂਲਿਨ ਦਿੱਤੀ ਜਾ ਰਹੀ ਆ ਤਾਂ ਜਿਹੜੀ ਚੀਜ਼ ਪਰਮਾਤਮਾ ਨੇ ਬਣਾ ਕੇ ਭੇਜੀ ਆ ਉਹਨੂੰ ਠੀਕ ਕਿਉਂ ਨਾ ਕੀਤਾ ਜਾਵੇ ਜਦੋਂ ਆਪਣਾ ਕੋਈ ਵੀ ਬਾਜ਼ਾਰ ਦੇ ਵਿੱਚ ਚਲੋ ਆਪਾਂ ਮਾਰਕੀਟ ਦੇ ਵਿੱਚ ਕਿਸੇ ਵੀ ਮਸ਼ੀਨਰੀ ਦੀ ਗੱਲ ਕਰ ਲਈਏ ਅਗਰ ਉਹਦਾ ਕੋਈ ਪਾਰਟਸ ਖਰਾਬ ਹੁੰਦਾ ਤੇ ਅਸੀਂ ਪਾਰਟਸ ਨੂੰ ਠੀਕ ਕਰਦੇ ਹਾਂ ਰਾਈਟ ਨਾ ਕਿ ਕਿਸੇ ਹੋਰ ਤਰੀਕੇ ਦੇ ਨਾਲ ਉਹਨੂੰ ਚਲਾਇਆ ਜਾ ਸਕਦਾ ਰਾਈਟ ਇਸੇ ਤਰ੍ਹਾਂ ਹੀ ਅਸੀਂ 슈ਗਰ ਦੀ ਜਿਹੜੀ ਮੈਡੀਸਨ ਤਿਆਰ ਕੀਤੀ ਹੈ ਉਹਨੂੰ ਮੈਡੀਸਨ ਨਹੀਂ ਕਹਿ ਸਕਦੇ ਇੱਕ ਖੁਰਾਕ ਕਹਿ ਸਕਦੇ ਹਾਂ ਕਿਉਂਕਿ ਸਵੇਰ ਤੋਂ ਸ਼ਾਮ ਤੱਕ ਜਿਹੜਾ ਭੋਜਨ ਅਸੀਂ ਖਾ ਰਹੇ ਹਾਂ ਟੋਟਲੀ ਜੈਰਾ ਤੇ ਅਸੀਂ ਉਹ ਖਰਾਕ ਤਿਆਰ ਕੀਤੀ ਜਿਹੜੀ ਬਾਡੀ ਨੂੰ ਜ਼ਰੂਰਤ ਹੈ 슈ਗਰ ਦੀ ਜੋ ਦਵਾਈ ਆ ਜਿਹੜੀ 24 ਘੰਟੇ ਦੇ ਵਿੱਚ ਵਿੱਚ 슈ਗਰ ਨੂੰ ਕੰਟਰੋਲ ਕਰਦੀ ਹੈ ਔਰ ਤੁਹਾਡਾ ਕਹਿਣਾ ਹੈ ਕਿ ਵੀ ਅਸੀਂ ਅੰਗਰੇਜ਼ੀ ਦਵਾਈਆਂ ਤੋਂ ਹਟਾ ਕੇ ਆਯੁਰਵੈਦਿਕ ਢੰਗੇ ਨਾਲ ਵੀ ਆਪਣੀ 슈ਗਰ ਦੀ ਬਿਮਾਰੀ ਜਿਹੜੀ ਫੈਲ ਰਹੀ ਆ ਉਹਨੂੰ ਰੋਕ ਸਕਦੇ ਹਾਂ ਬਿਲਕੁਲ ਬਿਲਕੁਲ ਕਿਉਂਕਿ ਜਿਵੇਂ ਆਪਾਂ ਸ਼ੁਰੂਆਤ ਦੇ ਵਿੱਚ ਹੀ ਗੱਲ ਕੀਤੀ ਹੈ ਕਿ ਅੰਗਰੇਜ਼ੀ ਦਵਾਈਆਂ ਜਿਹੜੀਆਂ ਹੈਗੀਆਂ ਕਿ ਇਹ ਸ਼ੁਰੂਆਤੀ ਜਦੋਂ ਕੋਈ ਇਮੀਡੀਐਂਟਲੀ ਕੋਈ ਵੀ ਐਕਸੀਡੈਂਟ ਹੁੰਦਾ ਤਾਂ ਉਹਨੂੰ ਉਦੋਂ ਵਰਤਿਆ ਜਾਂਦਾ ਉਸ ਟਾਈਮ ਤੇ ਜੇ ਰੈਗੂਲਰ ਆਪਾਂ ਅੰਗਰੇਜ਼ੀ ਦਵਾਈ ਦੀ ਵਰਤੋਂ ਕਰਦੇ ਕਿਸੇ ਦੀ ਵੀ ਤਾਂ ਇਹ ਨੁਕਸਾਨ ਕਰਦੀ ਬੋਡੀ ਦੇ ਵਿੱਚ ਜਾ ਕੇ ਖਾਸ ਕਰਕੇ 슈ਗਰ ਵਾਲੀ ਤੁਹਾਨੂੰ ਦੱਸਿਆ ਪਹਿਲਾਂ ਵੀ ਅੱਖਾਂ ਖਰਾਬ ਹੁੰਦੀਆਂ 슈ਗਰ ਦੇ ਪਹਿਲਾਂ ਦੇਖ ਲਓ ਲੀਵਰ ਦੇ ਵਿੱਚ ਇਨਫੈਕਸ਼ਨ ਆਉਂਦੀ ਆ ਗੈਂਗਰੀਨ ਹੋ ਜਾਂਦੀ ਕਿਡਨੀਆ ਖਰਾਬ ਹੋ ਜਾਂਦੀਆਂ ਤਾਂ ਜੇਕਰ 슈ਗਰ ਦੇ ਮਰੀਜ਼ਾਂ ਨੂੰ 슈ਗਰ ਮੈਨੇਜ ਕਰਨ ਲਈ ਉਹਨਾਂ ਨੂੰ ਕੁਦਰਤੀ ਖੁਰਾਕ ਦਿੱਤੀ ਜਾਵੇ ਜੋ ਬੋਡੀ ਨੂੰ ਲੋਡ ਆ ਤਾਂ ਫਿਰ ਉਹਨਾਂ ਨੂੰ ਬਾਹਰਲੀਆਂ ਦਵਾਈਆਂ ਖਾਣ ਦੀ ਲੋੜ ਨਹੀਂ ਪਊਗੀ ਤੇ ਉਹ ਆਪਾਂ ਜੀਨੈਕਸ 94 ਦੀ ਮੈਨੂਫੈਕਚਰਿੰਗ ਦੇ ਵਿੱਚ ਕਾਨਪੁਰ ਦੇ ਵਿੱਚ ਤਿਆਰ ਹੋ ਗਈ ਹੈ ਔਰ ਪੂਰੇ ਭਾਰਤ ਦੇ ਵਿੱਚ ਤਕਰੀਬਨ ਜਾ ਰਹੀ ਦੇਸ਼ਾਂ ਦੇਸ਼ਾਂ ਵਿੱਚ ਵੀ ਜਾ ਰਹੀ ਆ ਪੰਜਾਬ ਦੇ ਵਿੱਚ ਵੀ ਪੰਜ ਸਟੋਰ ਆਪਣੇ ਖੁੱਲ ਚੁੱਕੇ ਆ ਮਲੂੜ ਦੇ ਵਿੱਚ ਸਟੋਰ ਖੁੱਲ ਗਿਆ ਫਿਰੋਜ਼ਪੁਰ ਦੇ ਵਿੱਚ ਸਟੋਰ ਖੁੱਲ ਗਿਆ ਅੰਮ੍ਰਿਤਸਰ ਦੇ ਵਿੱਚ ਖੁੱਲ ਗਿਆ ਤੇ ਆਪਣੇ ਮੋਗੇ ਦੇ ਵਿੱਚ ਵੀ ਖੁੱਲ ਗਿਆ ਸਟੋਰ ਤੇ ਲਾਗੇ ਧਰਮਕੋਟ ਦੇ ਵਿੱਚ ਬਾਕੀ ਭਾਰਤ ਦੇ ਵਿੱਚ ਤਾਂ ਅਲੱਗ-ਅਲੱਗ ਜਗ੍ਹਾ ਤੇ ਹੈਗੀ ਐ ਸਟੋਰ ਹੈ ਨਾ ਕੰਮ ਕੀ ਹੈ ਜਿੱਦਾਂ ਤੁਹਾਨੂੰ ਕਿਹਾ ਸੀ ਵੀ ਅੰਗਰੇਜ਼ੀ ਦੀਵਾਨੀਆਂ ਜੇ ਬੰਦ ਹੋ ਜਾਣ ਤਾਂ ਨੇਚਰਲ ਤਰੀਕੇ ਦੇ ਨਾਲ ਸ਼ੂਗਰ ਠੀਕ ਕੀਤੀ ਜਾ ਸਕਦੀ ਆ ਤੇ ਫਿਰ ਕਈ ਲੋਕਾਂ ਦੇ ਸਵਾਲ ਇਸ ਤਰ੍ਹਾਂ ਦੇ ਵੀ ਆਉਂਦੇ ਆ ਵੀ ਕਿੰਨਾ ਚਿਰ ਇਹਨੂੰ ਖਾਣਾ ਪਊਗਾ ਤਾਂ ਫਿਰ ਅਸੀਂ ਇੱਕ ਹੀ ਗੱਲ ਕਹਿੰਦੇ ਹੁੰਨੇ ਆ ਵੀ ਜੇਕਰ ਮੰਨ ਲਓ ਆਪਾਂ ਗੱਡੀ ਨੂੰ ਕਿੰਨਾ ਚਿਰ ਚਲਾਉਣਾ ਉਹਦੇ ਵਿੱਚ ਡੀਜ਼ਲ ਤੇ ਪੈਟਰੋਲ ਦੀ ਜ਼ਰੂਰਤ ਪੈਂਦੀ ਆ ਜੇਕਰ ਤੁਹਾਨੂੰ ਭੋਜਨ ਦੀ ਡੇਲੀ ਲੋੜ ਪੈਂਦੀ ਆ ਤੇ ਫਿਰ ਇਸ ਕਰਕੇ ਇਸ ਖਰਾਕ ਦੀ ਵੀ ਤੁਹਾਨੂੰ ਡੇਲੀ ਲੋੜ ਪਊਗੀ ਕਿਉਂਕਿ ਜਿਹੜਾ ਤੁਸੀਂ ਭੋਜਨ ਸਵੇਰ ਤੋਂ ਸ਼ਾਮ ਤੱਕ ਦੇ ਨਾਲ ਭਰਿਆ ਹੋਇਆ ਹੈ ਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਵਰਤੋਂ ਦੇ ਵਿੱਚ ਜੋ ਆ ਰਿਹਾ ਉਹ ਤੁਸੀਂ ਬਦਲ ਨਹੀਂ ਸਕਦੇ ਇਸ ਕਰਕੇ ਇਹਨੂੰ ਮੈਨੇਜ ਕਰਨ ਵਾਸਤੇ ਜਿਹੜੀ ਅ ਜਰੂਰਤਾਂ ਸ਼ੂਗਰ ਨੂੰ ਮੈਨੇਜ ਕਰਨ ਵਾਸਤੇ ਇਨਸੂਲਿਨ ਕੁਦਰਤੀ ਤੌਰ 'ਤੇ ਪੈਨਕ੍ਰਿਆਸ ਦੇ ਵਿੱਚ ਪੈਦਾ ਹੋਵੇ ਤਾਂ ਉਹਦੇ ਵਾਸਤੇ ਤੁਹਾਨੂੰ ਇਸ ਖਰਾਕ ਦੀ ਲੋੜ ਆ ਹਾਂ ਤੁਸੀਂ ਉਸ ਦਵਾਈਆਂ ਤੋਂ ਬਚ ਜਾਮੋਗੇ ਜਿਹੜੀਆਂ ਤੁਹਾਡੀਆਂ ਕਿਡਨੀਆ ਲੀਵਰ ਗੈਂਗਰੀਨ ਤੇ ਅੱਖਾਂ ਖਰਾਬ ਕਰ ਸਕਦੀਆਂ ਸਨ ਬਿਲਕੁਲ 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 ਤੇ ਨਾਲ ਇੱਕ ਗੱਲ ਹੋਰ ਵੀ ਇਹਦੇ ਆਪਾਂ ਕਰ ਸਕਦੇ ਆ ਵੀ ਸ਼ੂਗਰ ਦੇ ਮਰੀਜ਼ਾਂ ਵਾਸਤੇ ਆਪਾਂ ਆਟਾ ਵੀ ਤਿਆਰ ਕਰਤਾ ਜਿਵੇਂ ਆਪਾਂ ਅੱਜ ਗੱਲ ਕੀਤੀ ਸੀ ਵੀ ਪੋਸ਼ਣ ਬਦਲਣਾ ਚਾਹੀਦਾ ਸਵੇਰ ਤੋਂ ਸ਼ਾਮ ਤੱਕ ਦੀ ਵਰਤੋਂ ਵਿੱਚ ਵੈਸੇ ਤਾਂ ਸਾਡੇ ਟੋਟਲੀ ਹਰ ਇੱਕ ਜਿਹੜਾ ਪ੍ਰੋਡਕਟ ਬਣ ਰਿਹਾ ਉਹ ਆਰਗੇਨਿਕ ਆ ਚਾਹੇ ਔਇਲ ਹੋਵੇ ਸਰੋਂ ਦੇ ਤੇਲ ਤੋਂ ਲੈ ਕੇ ਤਿਲਾਂ ਦੇ ਤੇਲ ਤੋਂ ਲੈ ਕੇ ਸੂਰਜਮੁਖੀ ਟੋਟਲੀ ਆਰਗੇਨਿਕ ਆ ਕੋਈ ਰੈਸਪਰੇ ਨਹੀਂ ਹੁੰਦਾ ਪਰ ਸਪੈਸ਼ਲੀ ਜਿਹੜੀ ਸਾਡੇ ਕੋਲ ਡਿਮਾਂਡ ਆ ਰਹੀ ਸੀ ਵੀ ਮਿੱਟੀ 슈ਗਰ ਵਾਲੇ ਮਰੀਜ਼ਾਂ ਦੀ ਕਈ ਬਰੀ ਜਿਨ੍ਹਾਂ ਦੀ ਡੋਜ਼ ਬਹੁਤ ਜ਼ਿਆਦਾ ਹੁੰਦੀ ਆ ਤਿੰਨ ਤਨ ਮੇਰੀ ਡੋਜ਼ ਲੈਂਦੇ ਆ ਦਵਾਈ ਦੀ ਤੇ ਉਹਨਾਂ ਦੀ ਕਣਕ ਦੀ ਰੋਟੀ ਬੰਦ ਕਰ ਦਿੱਤੀ ਜਾਂਦੀ ਆ ਕਿਉਂਕਿ ਐਲਰਜੀ ਹੋ ਜਾਂਦੀ 슈ਗਰ ਦੇ ਮਰੀਜ਼ਾਂ ਨੂੰ ਉਹਦੇ ਵਾਸਤੇ ਅਸੀਂ ਪੱਤਾ ਵੀ 슈ਗਰ ਦੇ ਮਰੀਜ਼ਾਂ ਵਾਸਤੇ ਸਪੈਸ਼ਲ ਤਿਆਰ ਕਰ ਦਿੱਤਾ ਜੀ ਦੇ ਬੱਚੋ ਟੋਟਲੀ ਆਰਗੈਨਿਕ ਦਾਲਾਂ ਬਹੁਤ ਸਾਰੀਆਂ ਹਨ ਹੋਰ ਜਿਹੜੀਆਂ ਬੂਟੀਆਂ ਦਾ ਇੱਕ ਮਿਸ਼ਰਣ ਬਣਾ ਕੇ ਤਿਆਰ ਕਰ ਦਿੱਤਾ ਤੁਹਾਡਾ ਜਾਦਾ ਨਹੀਂ 50% ਤੋਂ ਪਲੱਸ ਕੰਮ ਤੋਂ ਸਾਟੇ ਨਹੀਂ ਕਰ ਦੇਣਾ ਜਿਹੜੀ ਸਰੀਰ ਨੂੰ ਉਹ ਭੋਜਨ ਮਿਲਣਾ ਲੱਗ ਗਿਆ ਜਿਸ ਦੀ ਲੋੜ ਸੀ ਜਿਸ ਆਰਗਨ ਦੇ ਵਿੱਚ ਪ੍ਰੋਬਲਮ ਆਈ ਸੀ ਉਹ ਠੀਕ ਹੋ ਗਈ ਹੈ ਇੱਕ ਵਾਰ ਫਿਰ ਤੋਂ ਅਸੀਂ ਪੂਰੇ ਭਾਰਤ ਵਾਸੀਆਂ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ 슈ਗਰ ਦੇ ਮਰੀਜ਼ਾਂ ਨੂੰ ਘਬਰਾਉਣ ਦੀ ਲੋੜ ਨਹੀਂ ਗਈ ਔਰ ਨਾ ਹੀ ਇਹ ਕੋਈ ਏਡੀ ਵੱਡੀ ਬਿਮਾਰੀ ਹੈ ਵੀ ਜਿਹਨੂੰ ਆਪਾਂ ਕਵਰ ਨਹੀਂ ਕਰ ਸਕਦੇ हां टाइम ਰਹਿੰਦਿਆ ਇਸ ਨੂੰ ਕੰਟਰੋਲ ਕੀਤਾ ਜਾਵੇ ਤੇ ਬਾਹਰ ਲੀਆਂ ਦਵਾਈਆਂ ਤੋਂ ਬਚਿਆ ਜਾਵੇ ਤਾਂ ਇਸ ਨੂੰ ਕਵਰ ਕੀਤਾ ਜਾ ਸਕਦਾ ਤੇ ਬਾਕੀ ਸਰਜੀਤ 94 ਬ੍ਰਾਂਡ ਜੋ ਸਾਡਾ ਚੱਲ ਰਿਹਾ ਸ਼ੂਗਰ ਦੇ ਮਰੀਜ਼ਾਂ ਵਾਸਤੇ 24 ਘੰਟੇ ਦੇ ਵਿੱਚ ਸ਼ੂਗਰ ਕੰਟਰੋਲ ਹੁੰਦੀ ਆ ਤੁਸੀਂ ਜਦੋਂ ਸ਼ੁਰੂ ਕਰਦੇ ਆ ਦਵਾਈ ਤਾਂ ਉਦੋਂ ਆਪਣਾ ਟੈਸਟ ਕਰਵਾ ਲੈਣ ਤੇ 7 ਦਿਨ ਬਾਅਦ ਦੁਬਾਰਾ ਫੇਰ ਟੈਸਟ ਕਰਾ ਲੈਣ ਠੀਕ 7 ਦਿਨ ਤੱਕ ਦੇਖਣਗੇ ਤਾਂ ਰਬੋਟਾਂ ਨੂੰ ਟੋਟਲ ਨੋਰਮਲ ਮਿਲਣੀ ਹੈ ਵੈਸੇ 24 ਘੰਟੇ ਦੇ ਵਿੱਚ ਕੰਟਰੋਲ ਕਰਦਾ ਸ਼ੂਗਰ ਤਾਂ ਸਾਰੇ ਭਾਰਤ ਵਾਸੀਆਂ ਨੂੰ ਸਾਡੀ ਨਿਮਰਤਾ ਸਹਿਤ ਬੇਨਤੀ ਹੈ ਕਿ ਆਰਗੈਨਿਕ ਚੀਜ਼ਾਂ ਵੱਲ ਵਧੋ ਔਰ ਜਿਨ੍ਹਾਂ ਲੋਕਾਂ ਤੱਕ ਸਾਡਾ ਇਹ ਸੁਨੇਹਾ ਜਾ ਰਿਹਾ ਤੇ ਤੁਹਾਡਾ ਵੀ ਇੱਕ ਫਰਜ਼ ਬਣਦਾ ਕਿ ਇਹਨੂੰ ਪੂਰੇ ਭਾਰਤ ਦੇ ਵਿੱਚ ਫਲਾਇਆ ਜਾਵੇ ਕਿਉਂਕਿ ਤੁਸੀਂ ਦੇਖਦੇ ਹੋ ਜਾਣਦੇ ਹੋ ਕਿ ਆਪਣੇ ਬਜ਼ੁਰਗਾਂ ਦੀ ਜਿਹੜੀ ਉਮਰ ਸੀਗੀ ਉਹ 100 ਸਾਲ ਤੋਂ ਵੀ ਪਲੱਸ ਸੀ ਤੇ ਜੇ ਅੱਜ ਦੀ ਗੱਲ ਕਰੀਏ ਤੇ 50 ਤੋਂ 60 ਤੱਕ ਜੇ ਕੋਈ ਬੰਦਾ ਪਹੁੰਚੇ ਤਾਂ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਸਮਝਣ ਵਾਲੀ ਗੱਲ ਆ ਕਾਰਨ ਕੀ ਆ ਰੇਹਾਂ ਸਪੇਹਾਂ ਜਿਹੜਾ ਜੋ ਆਪਾਂ ਖਾ ਰਹੇ ਹਾਂ ਨਾ ਇਹ ਸੁਨੇਹਾ ਭਾਰਤ ਦੇ ਕੋਨੇ-ਕੋਨੇ ਵਿੱਚ ਪਹੁੰਚਾਇਆ ਜਾਵੇ ਤਾਂ ਕਿ ਜਿਹੜੇ ਇਸ ਨਾਮਰਾਦ ਬਿਮਾਰੀ ਤੋਂ ਗ੍ਰਸਤ ਆ ਉਹਨਾਂ ਲੋਕਾਂ ਦਾ ਬਚਾਅ ਕੀਤਾ ਜਾਵੇ ਪੂਰੇ ਭਾਰਤ ਦੇ ਵਿੱਚ ਸਾਡੀ ਸਰਜੀਤ 94 ਜੋ ਆਪਣਾ ਸਰਜੀਤ 94 ਪਲੱਸ ਦਵਾਈ ਆ ਸ਼ੂਗਰ ਦੀ ਪਹੁੰਚ ਰਹੀ ਆ ਤੇ ਤੁਸੀਂ ਨੰਬਰ ਚੱਲ ਰਿਹਾ ਸਾਈਡ ਤੇ ਤੁਸੀਂ ਉਹ ਤੋਂ ਕੰਟੈਕਟ ਕਰ ਸਕਦੇ ਆ ਸਾਡੇ ਆਫਿਸ ਦੇ ਵਿੱਚ ਸੰਪਰਕ ਕਰ ਸਕਦੇ ਆ ਤੁਹਾਡੇ ਘਰ ਦੇ ਵਿੱਚ ਉਸ ਦੀ ਡਿਲੀਵਰੀ ਪਹੁੰਚੂਗੀ ਪੰਜਾਬ ਦੇ ਕੁੱਝ ਜ਼ਿਲ੍ਹਿਆਂ ਦੇ ਵਿੱਚ ਸਟੋਰ ਆਪਣੇ ਖੁੱਲ ਚੁੱਕੇ ਆ ਤੇ ਬਾਕੀ ਇੱਥੇ ਇੱਕ ਗੱਲ ਹੋਰ ਵੀ ਹੈ ਜਿੱਦਾਂ ਜਗਰਾਤ ਸਿੰਘ ਉਹਨਾਂ ਨੂੰ ਪਹਿਲਾਂ ਵੀ ਅਸੀਂ ਆਪਣੀ ਗੱਲ ਹੋਈ ਸੀ ਕਿ ਬੱਚੇ ਪੜੇ ਲਿਖੇ ਬਾਹਰ ਨੂੰ ਵਿਦੇਸ਼ਾਂ ਨੂੰ ਭਜ ਰਏ 25 25 30 30 ਲੱਖ ਰੁਪਈਆ ਲਾ ਕੇ ਹੈਨਾ ਤੇ ਉਸ ਉਸ ਵਾਰ ਵੀ ਗੱਲ ਹੋਈ ਸੀ ਦੁਬਾਰਾ ਜਦੋਂ ਆਏ ਤਾਂ ਆਪਾਂ ਇਸ ਟੌਪਿਕ ਤੇ ਗੱਲ ਕਰਾਂਗੇ ਕਿ ਭਾਈ ਮਾਪਿਆਂ ਨੂੰ ਸੁਨੇਹਾ ਦੇ ਰਹੇ ਹਾਂ ਕਿ ਭਾਈ ਬੱਚਿਆਂ ਨੂੰ 25 25 30 30 ਲੱਖ ਰੁਪਈਆ ਲਾ ਕੇ ਤੁਹਾਨੂੰ ਵਿਦੇਸ਼ਾਂ ਵਿੱਚ ਭ ਇੱਥੇ ਰਹਿੰਦੇ ਆ ਉਹਨਾਂ ਨੂੰ ਸਟੋਰ ਬਣਾ ਕੇ ਦੇਵੋ ਅਸੀਂ ਸਹਿਯੋਗ ਕਰਾਂਗੇ ਅਸੀਂ ਉਹਨਾਂ ਨੂੰ ਟ੍ਰੇਨਿੰਗ ਦਵਾਵਾਂਗੇ ਲੱਖ ਤੋਂ ਡੇਢ 2 ਲੱਖ ਰੁਪਈਆ ਉਹ ਮਹੀਨੇ ਦਾ ਇੱਥੇ ਤੁਹਾਡੇ ਕੋਲੇ ਰਹਿ ਕੇ ਕਮਾ ਸਕਦੇ ਫਿਰ 25 30 ਲੱਖ ਰੁਪਈਆ ਲੋਨ ਦੀ ਵੀ ਲੋੜ ਨਹੀਂ 2.5 ਤੋਂ 3 ਲੱਖ ਰੁਪਈਏ ਦੇ ਵਿੱਚ ਸਟੋਰ ਖੁੱਲ ਕੇ ਕੰਮ ਚਲਾ ਸਕਦੇ ਆ ਹਾਂਜੀ ਸੋ ਅੱਜ ਇੰਨਾ ਕੁਝ ਕਹਿੰਦੇ ਹੋਇਆ ਆ ਤੁਹਾਡੇ ਕੋਲੋਂ ਯਾਦ ਚਾਹੁੰਦੇ ਆ ਤੇ ਦੁਬਾਰਾ ਫਿਰ ਜੇ ਮੌਕਾ ਮਿਲਿਆ ਤਾਂ ਜ਼ਰੂਰ ਹਾਂਜੀ ਜ਼ਰੂਰ ਅੱਗੇ ਕਿਸੇ ਟੌਪਿਕ ਤੇ ਆਪਾਂ ਗੱਲ ਕਰਾਂਗੇ ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਸ ਦਿੱਤੀ ਹੈ ਸੋ ਉਹਨਾਂ ਨੇ ਬਿਲਕੁਲ ਸਹੀ ਕਿਹਾ ਕਿ ਜਿਹੜੀ ਸ਼ੂਗਰ ਦੀ ਬਿਮਾਰੀ ਹੈ ਉਹ ਜੰਗਲ ਦੀ ਅੱਗ ਵਾਂਗ ਫੈਲ ਰਹੀ ਹੈ ਸੋ ਉਹਨਾਂ ਦਾ ਕਹਿਣਾ ਹੈ ਕਿ ਇਸ ਨੂੰ ਅਸੀਂ 24 ਘੰਟਿਆਂ ਦੇ ਅੰਦਰ ਅੰਦਰ ਰੋਕ ਸਕਦੇ ਹਾਂ ਕਾਬੂ 'ਚ ਕਰ ਸਕਦੇ ਹਾਂ ਸੋ ਅਸੀਂ ਭਾਈ ਸਾਹਿਬ ਉਹਨਾਂ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਕਰਦੇ ਹਾਂ ਸੋ ਉਹਨਾਂ ਨੇ ਬਾਕੀ ਦਾਸ ਵੀ ਦਿੱਤਾ ਹੈ ਕਿ ਉਹਨਾਂ ਦਾ ਜਿਹੜਾ ਕੰਟੈਕਟ ਨੰਬਰ ਹੈ ਉਹ ਹੇਠਾ ਦਿੱਤਾ ਗਿਆ ਹੈ ਸੋ ਤੁਸੀਂ ਜੇ ਕਿਸੇ ਵੀ ਬਿਮਾਰੀ ਬਾਰੇ ਜਾਣਕਾਰੀ ਲੈਣੀ ਹੋਵੇ ਤਾਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ ਸੋ ਸੱਡਾ ਬਹੁਤ ਹੀ ਬਹੁਤ ਪਹਿਰੇ ਤੋਂ ਧੰਨਵਾਦ ਦਰਸ਼ਕ ਜੋ ਸਾਡੇ ਨਾਲ ਦਰਸ਼ਕ ਜੁੜੇ ਹਨ ਉਹਨਾਂ ਦਾ ਵੀ ਬਹੁਤ ਹੀ ਬਹੁਤ ਧੰਨਵਾਦ